ਗੁਣ ਗੋਬਿੰਦ ਗਾਇਓ ਨਹੀਂ।
ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ।
ਜਿਹ ਬਿਧ ਜਲ ਕਉ ਮੀਨਾ।
ਵਿਖਿਆ ਨ ਸਿਉ ਕਾਹੇ ਰਚਿਓ।
ਨਿਮਖ ਨ ਹੋਵੇ ਉਦਾਸ।
ਕਹੋ ਨਾਨਕ ਭਜ ਹਰ ਮਨਾ।
ਪਰੈ ਨ ਜਮ ਕੀ ਫਾਸ।
ਕਰਨ ਆਪੋ ਉਹੀ ਗਇਓ।
ਲਿਓ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ।
ਔਦ ਜਾਤ ਹੈ ਬੀਤ।
ਬਿਰਥ ਭਇਓ ਸੂਝੈ ਨਹੀਂ।
ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ।
ਕਿਉ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ।
ਜਿਨ ਆਪਣੀ ਕਰ ਮਾਨ।
ਇਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਨ।
ਪਤਿਤ ਉਧਾਰਨ ਭੈ ਹਰਨ।
ਹਰ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਣੀਐ।
ਸਦਾ ਬਸਤ ਤੁਮ ਸਾਥ।
ਤਨ ਧਨ ਜਿਹ ਤੋ ਕਉ ਦਿਓ।
ਤਾਂ ਸਿਉ ਨੇਹੁ ਨ ਕੀਨਾ।